ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਕੱਚੇ ਆਲੂ ਤੇ ਵੇਸਣ ਦੇ ਸਨੈਕਸ, ਤੇ ਬਹੁਤ ਟੇਸਟੀ ਬਣਦੇ ਨੇ, ਬਹੁਤ ਵਧੀਆ ਬਣਦੇ ਨੇ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ। ਕੱਚੇ ਆਲੂ ਦਾ ਤੇ ਵੇਸਣ ਦਾ ਨਾਸ਼ਤਾ ਬਣਾਉਣ ਲਈ ਇਹ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੌਲੀ ਲਿਆਏ ਜੀ ਇਹ ਵਾਲਾ ਵੇਸਣ। ਤੁਸੀਂ ਕੋਈ ਵੀ ਕੌਲੀ ਜਾਂ ਕੱਪ ਦੇ ਨਾਲ ਨਾਪ ਕੇ ਇੱਕ ਦੇ ਨਾਲ ਹੀ ਸਮਾਨ ਲਓ। ਤੇ ਜਿੱਦਾਂ ਆਪਾਂ ਇੱਕ ਕੌਲੀ ਵੇਸਣ ਲਿਆ ਜੀ, ਤੇ ਵੇਸਣ ਨੂੰ ਆਪਾਂ ਛਾਣ ਲਿਆ ਏ। ਖੁੱਲ੍ਹਾ ਬਾਊਲ ਲਵਾਂਗੇ ਤੇ ਇਹ ਜਿਹੜਾ ਵੇਸਣ ਹੈ ਆਪਾਂ ਇਹਦੇ ਵਿੱਚ ਪਾਵਾਂਗੇ, ਤੇ ਇਹੀ ਕੌਲੀ ਦੇ ਨਾਲ ਨਾਪ ਕੇ ਆਪਾਂ ਦੋ ਕੌਲੀਆਂ ਦੇ ਵਿੱਚ ਪਾਣੀ ਪਾਵਾਂਗੇ ਜੀ। ਜੀ ਆਪਾਂ ਇਹ ਇੱਕ ਚਮਚ ਪਾਇਆ ਜੀ ਆਪਾਂ ਨਮਕ, ਤੇ ਨਮਕ ਤੁਸੀਂ ਬਾਅਦ ਵਿੱਚ ਥੋੜ੍ਹਾ ਜਿਹਾ ਚੈੱਕ ਕਰਕੇ ਵੀ ਦੇਖ ਸਕਦੇ ਹੋ, ਜੇ ਘੱਟ ਲੱਗੇ ਤੇ ਤੁਸੀਂ ਹੋਰ ਪਾ ਸਕਦੇ ਹੋ। ਅੱਧਾ ਕੁ ਚਮਚ ਪਾਈ ਜੀ ਆਪਾਂ ਹਲਦੀ। ਇਹ ਪਾਇਆ ਜੀ ਆਪਾਂ ਗਰਮ ਮਸਾਲਾ, ਤੇ ਇਹ ਆਪਾਂ ਅੱਧਾ ਕੁ ਚਮਚ ਪਾਈ ਹੈ ਜੀ ਅਜਵੈਣ। ਇਹ ਪਾਇਆ ਜੀ ਅੱਗੇ ਆਪਾਂ ਇੱਕ ਚਮਚ ਚਾਟ ਮਸਾਲਾ। ਤੇ ਜਿੱਦਾਂ ਤੁਸੀਂ ਚਾਟ ਮਸਾਲਾ ਆਪਾਂ ਪਾਇਆ, ਜੇ ਤੁਹਾਡੇ ਕੋਲ ਮੈਗੀ ਮਸਾਲਾ ਹੈਗਾ ਤੁਸੀਂ ਉਹ ਵੀ ਪਾ ਸਕਦੇ ਹੋ, ਤੇ ਨਹੀਂ ਤੇ ਤੁਸੀਂ ਅਮਚੂਰ ਪਾਊਡਰ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਤੇ ਹੁਣ ਆਪਾਂ ਜਿਹੜੀ ਕੌਲੀ ਦੇ ਨਾਲ ਨਾਪ ਕੇ ਇੱਕ ਕੌਲੀ ਵੇਸਣ ਲਿਆ ਏ, ਤੇ ਆਪਾਂ ਉਹ ਦੋ ਕੌਲੀਆਂ ਨਾਪ ਕੇ ਪਾਵਾਂਗੇ ਜੀ ਪਾਣੀ। ਆਪਾਂ ਪਹਿਲਾਂ ਇੱਕ ਕੌਲੀ ਪਾਣੀ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਪਹਿਲੇ, ਤੇ ਇੱਕ ਕੌਲੀ ਆਪਾਂ ਬਾਅਦ ਵਿੱਚ ਫਿਰ ਪਾਵਾਂਗੇ। ਇਹ ਦੇਖੋ ਜੀ, ਆਪਾਂ ਇੱਕ ਕੌਲੀ ਪਾਣੀ ਪਾਇਆ ਸੀਗਾ ਤੇ ਇੱਦਾਂ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਘੋਲ ਲਿਆ ਤਾਂ ਕਿ ਇਹਦੇ ਵਿੱਚ ਕੋਈ ਗੱਠਾਂ ਨਾ ਹੋਣ। ਤੇ ਇੱਕ ਕੌਲੀ ਪਾਣੀ ਆਪਾਂ ਹੋਰ ਪਾਵਾਂਗੇ ਜੀ। ਇਹ ਦੇਖੋ ਜੀ, ਇੱਕ ਕੌਲੀ ਪਾਣੀ ਆਪਾਂ ਜੀ ਪਾਤਾ ਹੋਰ। ਤੁਸੀਂ ਹਲਕਾ ਜਿਹਾ ਚਮਚ ਦੇ ਨਾਲ ਮਾੜਾ ਜਿਹਾ ਦੇਖ ਸਕਦੇ ਹੋ, ਜੇ ਤੁਹਾਨੂੰ ਨਮਕ ਘੱਟ ਲੱਗੇ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਆਪਣਾ ਵੇਸਣ ਦਾ ਘੋਲ ਹੋ ਗਿਆ ਤਿਆਰ ਜੀ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖਾਂਗੇ। ਇਹ ਦੇਖੋ ਜੀ, ਇਹ ਆਪਣੇ ਜਿਹੜੇ ਆਲੂ ਸੀ ਆਪਾਂ ਉਹਨਾਂ ਨੂੰ ਕੱਦੂਕਸ ਕਰ ਲਿਆ, ਤੇ ਅੱਗੇ ਆਪਾਂ ਜਿਹੜੀ ਹਰੀ ਮਿਰਚ ਤੇ ਲਸਣ ਲਈ ਸੀਗੀ ਥੋੜ੍ਹੀ ਜੀ, ਉਹਨੂੰ ਆਪਾਂ ਗ੍ਰਾਈਂਡ ਕਰ ਲਿਆ ਜੀ। ਤੇ ਇਹ ਦੇਖੋ ਜੀ, ਹੁਣ ਆਪਾਂ ਗੈਸ ਔਨ ਕਰਕੇ ਉੱਪਰ ਫਰਾਈ ਪੈਨ ਰੱਖਿਆ ਹੈ। ਤੁਸੀਂ ਕੜਾਈ ਕੁਛ ਵੀ ਲੈ ਸਕਦੇ ਹੋ। ਤੇ ਇਹ ਆਪਾਂ ਜੀ ਪਾਇਆ ਇੱਕ ਚਮਚ ਰਿਫਾਈਨਡ ਆਇਲ, 2 ਚਮਚ ਪਾਇਆ ਜੀ ਆਪਾਂ। ਇਹ ਦੇਖੋ ਜੀ, ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ। ਤੇ ਇਹ ਦੇਖੋ ਜੀ, ਰਿਫਾਈਨਡ ਆਇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ, ਇਹ ਦੇਖੋ ਜੀ, ਜੀਰਾ। ਗੈਸ ਨੂੰ ਆਪਾਂ ਸਲੋ ਰੱਖਾਂਗੇ ਤਾਂ ਕਿ ਜਿਹੜਾ ਆਪਣਾ ਜੀਰਾ ਹੈ ਉਹ ਸੜੇ ਨਾ। ਤੇ ਹੁਣ ਇਹ ਨਾਲ ਹੀ ਆਪਾਂ ਪਾ ਦਾਂਗੇ ਹਰੀ ਮਿਰਚ ਤੇ ਜਿਹੜੀ ਲਸਣ ਦਾ ਆਪਾਂ ਗ੍ਰਾਈਂਡ ਕੀਤਾ ਸੀਗਾ। ਇਹ ਦੇਖੋ ਜੀ, ਗੈਸ ਨੂੰ ਆਪਾਂ ਸਲੋ ਹੀ ਰੱਖਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨ ਲਾਂਗੇ ਤਾਂ ਕਿ ਲਸਣ ਦਾ ਜਿੱਦਾਂ ਕੱਚਾਪਨ ਜਿਹਾ ਨਿਕਲ ਜਾਏ। ਤੇ ਜੇ ਤੁਸੀਂ ਲਸਣ ਨਹੀਂ ਖਾਂਦੇ ਤਾਂ ਤੁਸੀਂ ਲਸਣ ਸਕਿਪ ਵੀ ਕਰ ਸਕਦੇ ਹੋ। ਤੇ ਜਿੱਦਾਂ ਆਪਾਂ ਹਰੀ ਮਿਰਚ ਪਾਈ, ਤੁਸੀਂ ਇਹਦੀ ਜਗ੍ਹਾ ਤੇ ਪੀਸੀ ਲਾਲ ਮਿਰਚ ਵੀ ਪਾ ਸਕਦੇ ਹੋ ਵੇਸਣ ਦੇ ਘੋਲ ਦੇ ਵਿੱਚ, ਜਿਹੜਾ ਆਪਾਂ ਵੇਸਣ ਦਾ ਘੋਲ ਬਣਾਇਆ।
ਤੇ ਇਹ ਦੇਖੋ ਜੀ, ਹੁਣ ਆਪਾਂ ਜੀ ਇਹ ਲਸਣ ਨੂੰ ਤੇ ਹਰੀ ਮਿਰਚ ਨੂੰ ਵੀ ਪਕਾ ਲਿਆ। ਹੁਣ ਜਿਹੜਾ ਆਪਣੇ ਕੋਲ ਆਲੂ ਸੀਗਾ, ਕੱਚਾ ਆਲੂ ਸੀਗਾ, ਆਪਾਂ ਕੱਦੂਕਸ ਕਰਕੇ ਰੱਖਿਆ ਸੀਗਾ, ਇਹ ਪਾਵਾਂਗੇ। ਇਹ ਦੇਖੋ ਜੀ, ਇਹਨੂੰ ਆਪਾਂ ਕਰਾਂਗੇ ਮਿਕਸ। ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਪਾਣੀ ਤੇ ਇਹਨੂੰ 2-3 ਮਿੰਟ ਆਪਾਂ ਆਲੂ ਨੂੰ ਪਕਾ ਲਾਂਗੇ, ਕਿਉਂਕਿ ਆਪਾਂ ਕੱਚਾ ਆਲੂ ਲਿਆ ਏ। ਇਹ ਜੀ ਆਪਾਂ ਇਹਦੇ ਵਿੱਚ ਅੱਧਾ ਕੁ ਕੱਪ ਪਾਣੀ ਪਾਤਾ ਏ ਤੇ ਆਪਾਂ ਇਹਨੂੰ ਮੀਡੀਅਮ ਗੈਸ ਤੇ 2-3 ਮਿੰਟ ਆਲੂ ਨੂੰ ਪਕਾਵਾਂਗੇ ਤਾਂ ਕਿ ਜਿਹੜਾ ਆਪਣਾ ਆਲੂ ਉਹ ਪੱਕ ਜੇ, ਕਿਉਂਕਿ ਆਪਾਂ ਉਬਲਿਆ ਆਲੂ ਨਹੀਂ ਪਾ ਰਹੇ ਇਸ ਲਈ। ਤੇ ਇਹ ਦੇਖੋ ਜੀ, ਇਹਨੂੰ ਤੁਸੀਂ ਆਪਾਂ 3 ਕੁ ਮਿੰਟ ਹੁਣ ਪਕਾਵਾਂਗੇ। ਇਹ ਦੇਖੋ ਜੀ, ਆਪਾਂ ਇਹਨੂੰ 3 ਕੁ ਮਿੰਟ ਪਕਾ ਲਿਆ ਆਲੂ ਨੂੰ। ਜਿਹੜਾ ਆਪਾਂ ਵੇਸਣ ਦਾ ਆਪਣਾ ਘੋਲ ਬਣਾ ਕੇ ਰੱਖਿਆ ਸੀਗਾ ਤੇ ਉਹ ਜਿਹੜਾ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਦੇਖੋ ਜੀ, ਇਹ ਆਪਣਾ ਜਿਹੜਾ ਘੋਲ ਏ ਹੁਣ ਆਪਾਂ ਇਹਦੇ 'ਚ ਪਾ ਦਿੱਤਾ ਜੀ। ਇੱਦਾਂ ਮਿਕਸ ਕਰ ਲਾਂਗੇ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿੱਦਾਂ ਆਪਣਾ ਆਟਾ ਹੁੰਦਾ ਏ ਉੱਦਾਂ ਦਾ ਜਿੱਦਾਂ ਹੋ ਜਾਏਗਾ ਤੇ ਆਪਾਂ ਇਹਨੂੰ ਉਦੋਂ ਬੰਦ ਕਰਾਂਗੇ ਗੈਸ ਨੂੰ ਤੇ ਆਪਾਂ ਇੱਦਾਂ ਹਿਲਾਈ ਜਾਵਾਂਗੇ ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ। ਇਹ ਦੇਖੋ ਜੀ, ਆਪਾਂ 5 ਤੋਂ 6 ਮਿੰਟ ਇਹਨੂੰ ਇੱਦਾਂ ਪਕਾ ਲਿਆ ਏ ਵੇਸਣ ਨੂੰ ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ। ਤੇ ਜਿਹੜਾ ਮਿਸ਼ਰਣ ਹੈ ਇਹਨੂੰ ਆਪਾਂ ਕਿਸੇ ਖੁੱਲੇ ਭਾਂਡੇ ਦੇ ਵਿੱਚ ਥਾਲੀ 'ਚ ਪਾ ਕੇ ਤੇ ਇਹਨੂੰ ਹੁਣ ਆਪਾਂ ਠੰਡਾ ਕਰਾਂਗੇ ਜੀ। ਤੇ ਜੀ ਆਪਾਂ ਇਹ ਗੈਸ ਔਨ ਕਰਕੇ ਫਰਾਈ ਪੈਨ ਰੱਖਿਆ ਏ ਤੇ ਆਪਾਂ ਇਹਦੇ ਵਿੱਚ ਹੁਣ ਸਰ੍ਹੋਂ ਦਾ ਤੇਲ ਪਾਇਆ। ਤੇ ਕਿਉਂਕਿ ਆਪਣਾ ਮਿਸ਼ਰਣ ਠੰਡਾ ਹੋ ਗਿਆ, ਜਿੰਨੀ ਦੇਰ ਆਪਾਂ ਉਹਦੀਆਂ ਬੋਲਸ ਬਣਾਵਾਂਗੇ ਉਨੀ ਦੇਰ ਆਪਣਾ ਤੇਲ ਗਰਮ ਹੋ ਜਾਏਗਾ। ਤੇ ਇਹ ਦੇਖੋ ਜੀ, ਇਹ ਆਪਾਂ ਸਲੋ ਗੈਸ ਤੇ ਤੇਲ ਗਰਮ ਹੋਣ ਲਈ ਰੱਖ ਦਿੱਤਾ। ਇਹ ਦੇਖੋ ਜੀ, ਇਹ ਆਪਣਾ ਮਿਸ਼ਰਣ ਹੈ ਜਿਹੜਾ ਪੂਰੀ ਤਰ੍ਹਾਂ ਠੰਡਾ ਹੋ ਗਿਆ। ਇਹ ਦੇਖੋ, ਇਹ ਵੇਸਣ ਹੈ ਜਿੱਦਾਂ, ਤੇ ਵੇਸਣ ਆਪਣੇ ਹੱਥਾਂ ਨੂੰ ਚਿਪਕਦਾ ਏ ਤੇ ਇਸ ਲਈ ਆਪਾਂ ਪਹਿਲੇ ਹੱਥਾਂ ਦੇ ਉੱਪਰ ਥੋੜਾ ਜਿਹਾ ਤੇਲ ਲਗਾਵਾਂਗੇ। ਇਹ ਦੇਖੋ ਜੀ, ਇੱਦਾਂ ਤੇਲ ਲਗਾ ਕੇ ਤੇ ਆਪਾਂ ਇਹਨੂੰ ਸਾਰੇ ਨੂੰ ਇੱਦਾਂ ਇਕੱਠਾ ਕਰਾਂਗੇ। ਇਹ ਦੇਖੋ ਇੱਦਾਂ, ਇਹ ਦੇਖੋ ਜੀ, ਆਪਾਂ ਇੱਦਾਂ ਹੱਥਾਂ ਨੂੰ ਤੇਲ ਲਗਾ ਲਗਾ ਕੇ ਇਹਨੂੰ ਇੱਦਾਂ ਮਸਲਾਂਗੇ ਜੀ। ਇੱਦਾਂ ਤੁਸੀਂ ਸਾਰਾ ਵੇਸਣ ਮਿਕਸ ਕਰ ਲਓ ਹੱਥਾਂ ਨੂੰ ਤੇਲ ਲਗਾ ਕੇ। ਤੇ ਹੁਣ ਇੱਦਾਂ ਫਿਰ ਆਪਾਂ ਹੱਥਾਂ ਨੂੰ ਇੱਦਾਂ ਤੇਲ ਲਗਾਵਾਂਗੇ। ਇਹ ਦੇਖੋ, ਤੇ ਇੱਦਾਂ ਆਪਾਂ ਥੋੜਾ ਥੋੜਾ ਲੈ ਕੇ ਆਪਣਾ ਜਿਹੜਾ ਮਿਸ਼ਰਣ ਏ, ਇਹ ਦੇਖੋ ਜੀ ਇੱਦਾਂ, ਤੇ ਇਹ ਆਪਾਂ ਇੱਦਾਂ ਗੋਲ ਗੋਲ ਆਪਣੀਆਂ ਬੋਲ ਬਣਾ ਲਾਂਗੇ। ਇਹ ਦੇਖੋ ਜੀ ਇੱਦਾਂ।
ਤੇ ਤੁਸੀਂ ਚਾਹੋ ਤੇ ਇਹਨੂੰ ਤੁਸੀਂ ਐਦਾਂ ਵੀ ਬਣਾ ਸਕਦੇ ਹੋ। ਇਹ ਦੇਖੋ, ਟਿੱਕੀ ਤਰ੍ਹਾਂ ਐਦਾਂ ਵੀ ਤੁਸੀਂ ਬਣਾ ਸਕਦੇ ਹੋ। ਇਹ ਆਪਾਂ ਐਦਾਂ ਸਾਰੀਆਂ ਹੱਥਾਂ ਤੇ ਤੇਲ ਲਗਾ ਲਗਾ ਕੇ ਐਦਾਂ ਬੋਲਸ ਬਣਾ ਲਾਂਗੇ ਸਾਰੀਆਂ। ਆਪਾਂ ਐਦਾਂ ਗੋਲ ਗੋਲ ਵੀ ਬੋਲਸ ਬਣਾ ਸਕਦੇ ਹਾਂ ਤੇ ਐਦਾਂ ਜੇ ਤੁਸੀਂ ਐਦਾਂ ਥੋੜ੍ਹਾ ਜਿਹਾ ਟਿੱਕੀ ਦੀ ਸ਼ੇਪ ਤਰ੍ਹਾਂ ਬਣਾਉਣਾ ਹੈ ਤੇ ਐਦਾਂ ਵੀ ਬਣਾ ਸਕਦੇ ਹੋ। ਇਹ ਦੇਖੋ ਜੀ, ਇਹ ਆਪਾਂ ਸਾਰੀਆਂ ਬੋਲਸ ਬਣਾ ਕੇ ਤਿਆਰ ਕਰ ਲਈਆਂ ਨੇ ਜੀ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਫਰਾਈ। ਇਹ ਦੇਖੋ ਜੀ, ਇਹ ਆਪਣਾ ਤੇਲ ਗਰਮ ਹੋ ਗਿਆ ਸੀ ਤੇ ਆਪਾਂ ਗੈਸ ਨੂੰ ਸਿਮ ਤੇ ਕਰਤਾ ਸੀਗਾ ਵੀ ਤੇਲ ਥੋੜ੍ਹਾ ਜਿਹਾ ਠੰਡਾ ਹੋ ਜੇ, ਕਿਉਂਕਿ ਜੇ ਆਪਾਂ ਜ਼ਿਆਦਾ ਗਰਮ ਗਰਮ ਤੇਲ ਦੇ ਵਿੱਚ ਇੱਦਾਂ ਧੂੰਆਂ ਨਿਕਲਦਾ ਹੁੰਦਾ, ਜਿੱਦਾਂ ਜ਼ਿਆਦਾ ਗਰਮ ਤੇਲ ਦੇ ਵਿੱਚ ਆਪਾਂ ਪਾ ਦਾਂਗੇ, ਉਹ ਉੱਪਰੋਂ ਆਪਣਾ ਜਿਹੜਾ ਕ੍ਰਿਸਪੀ ਹੋ ਜਾਣਗੇ ਤੇ ਅੰਦਰੋਂ ਆਪਣਾ ਜਿਹੜਾ ਵੀ ਕੱਚੇ ਰਹਿ ਜਾਣਗੇ। ਤੇ ਹੁਣ ਆਪਾਂ ਤੇਲ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਜੀ ਤੇ ਹੁਣ ਆਪਾਂ ਆਪਣੀਆਂ ਜਿਹੜੀਆਂ ਬੋਲਸ ਨੇ ਉਹਨਾਂ ਨੂੰ ਆਪਾਂ ਬਿਲਕੁਲ ਆਰਾਮ ਦੇ ਨਾਲ ਹੌਲੀ ਹੌਲੀ ਰੱਖਾਂਗੇ, ਧਿਆਨ ਦੇ ਨਾਲ ਵੀ ਛਿੱਟੇ ਨਾ ਪੈਣ। ਇਹ ਦੇਖੋ ਜੀ, ਹੌਲੀ ਹੌਲੀ ਰੱਖਾਂਗੇ ਤਾਂ ਕਿ ਇਹ ਟੁੱਟਣ ਵੀ ਨਾ। ਤੇ ਐਦਾਂ ਤੁਸੀਂ ਪਾ ਦਿਓ, ਜੇ ਤੁਹਾਡੇ ਕੋਲ ਕੜਾਹੀ ਜਾਂ ਫਰਾਈ ਪੈਨ ਜੋ ਵੀ ਹੈਗਾ ਉਸ ਹਿਸਾਬ ਨਾਲ। ਇਹ ਦੇਖੋ ਜੀ, ਇਹ ਆਪਾਂ ਇੱਦਾਂ ਪਾ ਦਿੱਤੀਆਂ ਨੇ। ਹੁਣ ਆਪਾਂ ਸਲੋ ਟੂ ਮੀਡੀਅਮ ਗੈਸ ਤੇ ਇਹਨਾਂ ਨੂੰ ਪਕਾਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਫਰਾਈ ਹੋਣ ਦੇਵਾਂਗੇ ਤੇ ਫਿਰ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰਾਂਗੇ, ਕਿਉਂਕਿ ਨਹੀਂ ਤੇ ਇਹ ਵੀ ਟੁੱਟ ਵੀ ਸਕਦੀਆਂ ਨੇ ਜਿੱਦਾਂ ਵੇਸਣ ਏ। ਤੇ ਹੁਣ ਆਪਾਂ ਇਹਨੂੰ ਬਸ 1 ਮਿੰਟ ਪਕਾ ਲਿਆ ਏ ਜੀ। ਇਹ 1 ਮਿੰਟ ਆਪਾਂ ਜੀ ਸਲੋ ਗੈਸ ਤੇ ਇਹਨਾਂ ਨੂੰ ਪਕਾ ਲਿਆ ਏ ਤੇ ਹੁਣ ਆਪਾਂ ਬਿਲਕੁਲ ਆਰਾਮ ਦੇ ਨਾਲ ਇਹਨਾਂ ਦੀਆਂ ਸਾਈਡਾਂ ਚੇਂਜ ਕਰਾਂਗੇ। ਇਹ ਦੇਖੋ ਜੀ, ਤੇ ਐਦਾਂ ਹੀ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰਕੇ ਤੇ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਾਂਗੇ ਜੀ। ਇਹ ਦੇਖੋ ਜੀ, ਇਹ ਆਪਾਂ ਗੋਲਡਨ ਕਰ ਲਏ ਨੇ ਜੀ। ਆਪਾਂ 3 ਤੋਂ 4 minute slow to medium gas ਤੇ ਪਕਾ ਲਿਆ ਜੀ ਇਹਨਾਂ ਨੂੰ। ਇਹ ਦੇਖੋ ਜੀ, ਕਿੰਨੇ ਸੋਹਣੇ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਸਾਰੇ ਕੱਢ ਲਾਂਗੇ ਜੀ ਐਦਾਂ। ਇਹ ਦੇਖੋ ਜੀ,
ਇਹ ਆਪਣੇ ਆਲੂ ਤੇ ਵੇਸਣ ਦੇ ਸਨੈਕਸ ਬਣ ਕੇ ਤਿਆਰ ਨੇ ਜੀ। ਇਹ ਆਪਾਂ ਗੋਲ ਸ਼ੇਪ ਦੇ ਬਣਾਏ ਸੀ ਤੇ ਇਹ ਆਪਾਂ ਟਿੱਕੀ ਦੀ ਸ਼ੇਪ ਦੇ ਬਣਾ ਲਏ ਸੀ ਥੋੜ੍ਹੇ ਜਿਹੇ। ਤੇ ਹੁਣ ਆਪਾਂ ਇੱਕ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ ਵੀ ਉੱਪਰੋਂ ਕਿੰਨੇ ਕ੍ਰਿਸਪੀ ਤੇ ਅੰਦਰੋਂ ਕਿੰਨੇ ਇਹ ਸੌਫਟ ਬਣੇ ਨੇ। ਇਹ ਦੇਖੋ ਜੀ, ਇਹ ਦੇਖੋ ਜੀ, ਬਹੁਤ ਟੇਸਟੀ ਬਣਦੇ ਨੇ ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਜਿੱਦਾਂ ਬੱਚਿਆਂ ਨੂੰ ਸ਼ਾਮ ਨੂੰ ਬਣਾ ਕੇ ਦੇ ਸਕਦੇ ਹੋ, ਸਵੇਰੇ ਟਿਫਨ ਦੇ ਵਿੱਚ ਨਾਲ ਵੀ ਦੇ ਸਕਦੇ ਹੋ ਬਣਾ ਕੇ, ਬਹੁਤ ਟੇਸਟੀ ਬਣਦੇ ਨੇ। ਤੇ ਇਹ ਆਪਣੇ ਕੋਲ ਹੋਮਮੇਡ ਚਟਨੀ ਆਪਣੀ ਗੁੜ ਤੇ ਇਮਲੀ ਦੀ ਮਿੱਠੀ ਚਟਨੀ, ਆਪਾਂ ਉਹਦੇ ਨਾਲ ਸਰਵ ਕਰ ਰਹੇ ਹਾਂ ਤੇ ਤੁਸੀਂ ਇਹਦੇ ਨਾਲ ਹਰੀ ਚਟਨੀ ਵੀ ਸਰਵ ਕਰ ਸਕਦੇ ਹੋ ਤੇ ਬਹੁਤ ਟੇਸਟੀ ਬਣਦੇ ਨੇ ਤੇ ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।